ਤੁਸੀਂ ਮੈਨੂੰ ਦੱਸੋ ਉਹਨੇ ਮੈਨੂੰ ਪੁੱਛਿਆ ਵੀ ਤੋਤੀ ਬੰਦਾ ਕੈਸਾ ਉੱਥੇ ਮੈਨੂੰ ਗਲਤ ਦੱਸ ਦਿੰਦਾ ਅੱਛਾ ਮੈਂ ਤੁਹਾਨੂੰ ਦੱਸਿਆ ਉਹਨਾਂ ਨੂੰ ਕੀ ਕਹਿਣ ਰਿਹਾ ਇਹਨੇ ਕੀ ਸਮਝਿਆ ਕਹਿੰਦਾ ਜੀ ਮੇਰੀ ਉੱਥੇ ਫੈਕਟਰੀ ਹੈ ਉੱਜ 30 ਮਸ਼ੀਨਾਂ ਲੱਗੀਆਂ ਉੱਥੇ ਤਕਰੀਬਨ 70 ਬੰਦੇ ਕੰਮ ਕਰਦੇ ਇਹ ਕਹਿੰਦਾ ਹਾਂਜੀ ਤੇ ਆਪ ਰਾਜ ਕੇ ਵੇਲਾ ਫਿਰਦਾ ਤੇਰੀ ਕਿਹੜੀ ਅਸੀਂ ਫੈਕਟਰੀ ਚ 70 ਮਲਾਜ਼ਮ ਉਹ ਯਾਰ ਦੱਸ ਹੁੰਦਾ ਕਾਹਦੇ ਵਾਸਤੇ ਆ ਤੂੰ ਮੇਰੇ ਖਾਤੇ ਝੂਠ ਬੋਲ ਮੈਂ 70 ਕੱਸੀਆ ਤੂੰ ਕਹੇ 100 ਚੱਲਦੀ ਆ ਤੇਰਾ ਕੀ ਕੰਮ ਸੀ ਕਰਤੇ ਮੇਰਾ ਫਜ਼ੂਲ ਗੱਲ ਨਾ ਕਰ ਯਾਰ ਇੱਕ ਮਿੰਟ ਗੱਲ ਆ ਦੇਖਿਆ ਤਸਲੀਮ ਸਾਹਿਬ ਕਹਿੰਦਾ ਵੀ ਤੂੰ ਤੂੰ ਉਹਨਾਂ ਨੂੰ ਕਿਹਾ ਵੀ 70 ਮਸ਼ੀਨਾਂ ਮੇਰੀਆਂ ਚੱਲਦੀਆਂ ਹਾਂ ਮੈਂ ਕਿਹਾ ਆ ਤੂੰ ਤਾਂ 24 ਦੇ ਸਾਈਕਲ ਤੇ ਆਇਆ ਜਿਵੇਂ ਬੜਨੇ ਆਂਡੇ ਵੇਚਦਾ ਆ ਰਿਹਾ ਜਾਂ ਅਖਬਾਰ ਸਿੜਦਾ ਆ ਰਿਹਾ ਭਾ ਨਹੀਂ ਇਹ ਗੱਲ ਗੱਲ ਬਣਦੀ ਬੇਟਾ ਕਰਦੀ ਹੁੰਦੀ ਲੈ ਇਹ ਵੀ ਤਾਂ ਵੇਖ ਪੁੱਤੋ ਕਹਿੰਦਾ ਇਹ ਕਿ 70 ਮਜ਼ਦਮ ਮੇਰੀ ਫੈਕਟਰੀ ਉਹ ਤੇਰੇ ਤਾਂ ਜਨਾਜ਼ੇ ਨਾਲ 30 ਬੰਦੇ ਇਕੱਠੇ ਹੋਣੇ ਫੈਕਟਰੀ 'ਚ 70 ਪਾ ਦੇ ਦੇਖ ਲੈ ਆ ਦੇਖ ਲੈ ਇੱਥੇ ਗੱਲਾਂ ਲੁਤਰੀਆਂ ਰਿਹਾ ਉੱਥੇ ਚਲਾਈ ਜਾ 70 ਬੰਦੇ ਕਿਹੜੇ ਤੇਰੀ ਫੈਕਟਰੀ 'ਚ ਮੈਨੂੰ ਚੱਲਦਾ 70 ਬੰਦੇ ਜਿਹੜੇ ਫੈਕਟ ਮੈਨੂੰ ਇਹ ਲੱਗਦਾ ਮੇਰੇ ਤੇਰਾ ਬੈਜ ਵਿੱਚ ਕਿਤੇ ਗੱਲ ਕਰਦਾ ਮੇਰੀ ਗੱਲ ਅੰਬੀ ਲੋਗ ਉਹ ਅੰਬੀ ਲੋਗ ਸੀ ਮੈਨੂੰ ਕਿਹਾ ਮੇਰੀ ਵੀ ਫੈਕਟਰੀ ਆ ਫੈਕਟਰੀ ਇੱਥੇ ਲੈ ਤਸਵੀਰ ਲੋਗ ਆ ਤਾਂ ਮੈਂ ਵੀ ਕਹਤਾ ਇਹਦਾ ਮਕਸਦ ਅਲੱਗ ਹੋਵੇ ਮੇਰੀ ਤੇ ਤੈਰੀ ਵੀ ਮਿਲਣਾ ਨਾ ਜਦ ਹਾਂ ਹੋ ਗਈ ਸਭ ਕੁਝ ਹਾਂ ਹੋ ਗਈ ਤੂੰ ਝੂਠੇ ਨਾ ਬੋਲ ਅੱਛਾ ਤੂੰ ਕਹਿੰਦਾ ਜੀ ਮੈਂ ਕੁੜੀ ਨੂੰ 10 ਟੋਲੇ ਦਾ ਸੋਨਾ ਪਾਉਣਾ ਆਪ ਇਹਨਾਂ ਨੂੰ ਬਵਾਸੀਰ ਦਾ ਛੱਲਾ ਇਹਨਾਂ ਨੂੰ ਨਸੀਬ ਹੁੰਦਾ ਹੈਂ 10 ਟੋਲੇ ਸੋਨਾ ਕਿੱਥੋਂ ਪਾਉਣਾ ਐ ਗੱਲਾਂ ਕੀਤੀ ਇਹਨੇ ਉੱਥੇ ਜਾ ਕੇ ਗੱਲਾਂ ਕਰਦਾ ਆਹ ਤਾਂ ਤੂੰ ਗਲਤ ਗੱਲ ਕਰਦਾ ਆਇਆ ਪਕੜੀ ਡਿਸ਼ਟਾਲਾ ਕਹਿੰਦਾ ਤੈਨੂੰ ਜ਼ਲੀਲ ਕਰਦਾ ਗਿਆ ਤੂੰ ਅੱਗੋਂ ਐਡੀ ਵੱਡੀ ਗੱਲ ਸੁਣਾਉਣ ਰਿਹਾ ਓਏ ਉਹ ਤਾਂ ਮੈਂ ਦੇ ਦੇਣੀ ਆ ਕੇਸ ਦੇ ਦੇ ਦੇਣੀ ਆ ਹਾਂ ਅੱਛਾ ਹੁਣ ਤਸਲੀਮ ਸਾਹਿਬ ਇਹਨੂੰ ਦੱਸੋ ਕੁੜੀ ਪੜ੍ਹੀ ਲਿਖੀ ਐਵੇਂ ਇੰਗਲਿਸ਼ ਕੀਤਾ ਹਾਂ ਤੇ ਇਹਦੇ ਚੌਂਚ ਕਰਨ ਫੜਾਇਆ ਹੁੰਦਾ ਸੀ ਮਾਸਟਰ ਨੇ ਹੈ ਆ ਦੇਲਾ ਆ ਪੰਜਵੀਂ ਤੋਂ ਅੱਗੇ ਸਕੂਲ ਨਹੀਂ ਗਿਆ ਉਹ ਜੇਲ ਸੀ ਜਿੱਥੋਂ ਤੋੜੇ ਆਉਂਦਾ ਸੀ ਸਕੂਲ ਦੀ ਕੰਧ ਟੱਪਦਾ ਸੱਤ ਵਾਰ ਫੜਿਆ ਗਿਆ ਆ ਦੇਲਾ ਪਾ ਆ ਪੰਜਵੀਂ ਦੀ ਬਿਜਲੀ ਕਰਵਾਇਆ ਤੇ ਤੂੰ ਐਨਾ ਪੜਿਆ ਇੱਥੇ ਮੈਂ ਹੋਰ ਗੱਲ ਕਰਾ ਮੈਂ ਤੈਨੂੰ ਬੁਲਾਉਣਾ ਨਹੀਂ ساری ਜ਼ਿੰਦਗੀ ਬਦਤਮੀਜ਼ਾ ਤੇਰੇ ਤਮੀਜ਼ ਨਹੀਂ ਹੈਗੀ ਐਵੇਂ ਲੈ ਤ